ਇਹ portrait 'ਚ ਆਪਾਂ ਇਹ ਦਿਖਾਇਆ ਵੀ ਚੁੰਘੀਆਂ ਨੇ ਬੋਰੀਆਂ, ਤਾਂਹੀਓਂ ਸਾਈਕਲ ਤੇ ਨਾਪੀਆਂ ਨੇ ਦੂਰੀਆਂ। 25 ਫੈਟ ਵਾਲਾ ਦੁੱਧ ਦਿਖਾਇਆ ਉਹ, ਕਿਉਂਕਿ ਬਾਈ ਦਾ ਦੁੱਧ ਨਾਲ ਵੀ ਰਿਸ਼ਤਾ ਰਿਹਾ 7 ਸਾਲ। ਤੇ ਬਹੁਤ ਨਜ਼ਾਰਾ ਆਇਆ portrait ਬਣਾ ਕੇ, ਹੋਰ ਵੀ portrait ਬਣਾਵਾਂਗੇ। Thank you for watching by. Burnt umber ਤੇ ਬਰੰਟ ਸਾਇਨਾ ਲਾ ਰਿਹਾ ਵਾਂ ਆਇਲ ਦੇ, ਕਿਉਂਕਿ ਇਹਦੇ ਨਾਲ ਡਾਰਕ ਕਲਰ ਮੈਂ ਪਹਿਲਾਂ ਕਰ ਲੈਂਦਾ, ਚਿੱਟਾ ਏਰੀਆ ਛੱਡ ਦੇਈਦਾ। ਜ਼ਿਆਦਾਤਰ ਅੱਖਾਂ ਦੇ ਅੰਦਰੋਂ ਸ਼ੁਰੂ ਕਰੀਦਾ, ਦੰਦ ਵੀ ਛੱਡਤੇ, ਹਜੇ ਪੇਂਟ ਨਹੀਂ ਕੀਤੇ, ਪਰ ਡਾਰਕ ਕਲਰ ਦੇਤੇ। ਡਾਰਕ ਨਾਲ portrait ਬਾਹਰ ਆਉਣਾ ਸ਼ੁਰੂ ਹੋ ਜਾਂਦਾ। ਬਾਈ, ਆਹ ਬਣ ਗਈ ਦਾੜ੍ਹਾ। ਆਹ ਲਓ ਜੀ, ਘੁੱਦਾ ਸਿੰਘ ਦੀ ਦਾੜ੍ਹੀ ਦੇ ਵਾਲ ਇੱਕ ਨੰਬਰ ਦੇ ਬੁਰਸ਼ ਨਾਲ ਆਪਾਂ ਸੈੱਟ ਕੀਤੇ ਆ। ਤੇ ਆਹ ਲਓ, ਠੀਕ ਆ ਬਾਈ। ਇੱਥੋਂ ਮਾੜੀ ਜਿਹੀ ਕੁੰਡੀ ਆ ਮੁੱਛ, ਮਾੜੀ ਮਾੜੀ ਜਿਹੀ ਕੁੰਡੀ ਮੁੱਛ ਆ। ਠੀਕ ਆ ਬਾਈ। ਹੁਣ ਆਪਾਂ ਕੈਡਮੀਅਮ ਔਰੇਂਜ ਨਾਲ ਫੇਸ ਕਲਰ ਦੇਣ ਲੱਗ ਗਏ। ਤੇ ਥੋੜ੍ਹਾ ਜਿਹਾ ਮੈਂ ਐਤਕੀਂ ਰੇਨਬੋ ਕਲਰ ਸੱਤੇ ਕਲਰ ਵਿੱਚ ਘੁਮਾਏ ਸੀਗੇ, ਕਿਉਂਕਿ ਮੈਂ ਇੱਕ ਫਰਾਂਸ ਦੇ ਆਰਟਿਸਟ ਨੂੰ ਦੇਖਿਆ ਸੀਗਾ, ਉਹ ਸੱਤ ਰੰਗਾਂ ਨਾਲ ਗੇਮ ਖੇਡਦਾ ਸੀਗਾ। ਸੋ ਮੈਂ ਇੱਦਾਂ ਐਕਸਪੈਰੀਮੈਂਟ ਕਰਦਾ ਰਹਿੰਦਾ। ਮੈਨੂੰ ਸੱਤੇ ਰੰਗ ਘੁਮਾ ਕੇ ਜਿੱਦਾਂ ਆਪਣੀ ਜ਼ਿੰਦਗੀ ਰੰਗੀਨ ਹੋ ਜਾਂਦੀ ਹੈ ਨਾ ਮਿਹਨਤ ਕਰਨ ਤੋਂ ਬਾਅਦ, ਤਾਂ ਚਿਹਰੇ 'ਚ ਸੱਤੇ ਰੰਗ ਦਿਖਣ ਲੱਗ ਜਾਂਦੇ ਨੇ, ਰੇਨਬੋ ਕਲਰਸ। ਸੋ ਤੁਸੀਂ ਮਹਿਸੂਸ ਕਰੋਗੇ, ਤੁਹਾਨੂੰ ਉਹ ਰੇਨਬੋ ਕਲਰ ਦਿਖਣਗੇ। Portrait ਹੁੰਦਾ ਨਾ, ਉਹਦੀ ਡਰਾਇੰਗ ਹੀ ਸਭ ਕੁਛ ਹੁੰਦੀ ਆ। ਜੇ ਡਰਾਇੰਗ ਪਰਫੈਕਟ ਆ ਤਾਂ portrait ਹੱਥੋਂ ਨਿਕਲਦਾ ਨਹੀਂ। ਬਾਕੀ portrait ਨੂੰ ਬਾਹਲਾ ਵੀ ਨਹੀਂ ਛੇੜਿਆ ਜਾਂਦਾ, ਕਈ ਵਾਰੀ ਹੱਥੋਂ ਸਲਿੱਪ ਹੋ ਜਾਂਦਾ ਹੁੰਦਾ ਹੈ। ਖਾਸ ਕਰ ਜਿਹੜਾ ਦੰਦਾਂ ਦਾ ਏਰੀਆ ਨਾ, ਬਹੁਤ ਔਖਾ ਹੁੰਦਾ, ਉਹਨੂੰ ਬਹੁਤ ਸੈਂਸਿਟਿਵ ਰੱਖਣਾ ਪੈਂਦਾ। ਬਾਈ ਜੀ, ਆਹ ਹੋ ਗਏ ਮੇਰੇ ਸਾਈਨ, ਮੈਂ ਕਰਤੇ, ਤੇ ਨਾਲ ਹੀ ਘੁੱਦਾ ਸਿੰਘ ਨੇ ਕੀਤੇ ਸੀ ਲਾਲ ਰੰਗ ਨਾਲ। ਸੋ ਦੋਨਾਂ ਦੇ ਸਾਈਨ ਨਾਲ ਆਥੈਂਟਿਕ ਹੋ ਗਈ painting.
Good, thank you ਜੀ।
ਇਹ ਕਿੰਨੀ ਅੱਜ? 12?
ਹਾਂ, 12 ਹੀ। 11, 12, 13,
12 9। 12/09।
ਠੀਕ ਆ। ਸੋ ਬਾਈ ਜੀ, ਆਪਣੀ ਪੇਂਟਿੰਗ ਤੇ ਸੈਂਟਰ ਕਿਵੇਂ ਲੱਗਿਆ?
ਬਹੁਤ ਵਧੀਆ ਬਾਈ।
ਨਜ਼ਾਰਾ?
ਖੁੱਲੀ ਰਹੀ ਹੈ ਮੌਕਾ।
ਤੁਹਾਡੇ ਸ਼ਹਿਰ ਆਏ ਆ ਜੀ, ਤੁਸੀਂ ਬੜਾ ਮਾਣ ਕੀਤਾ, ਬਠਿੰਡੇ ਦਾ ਨਜ਼ਾਰਾ ਮਤਲਬ ਵੱਖਰਾ ਹੀ ਸੀ।
ਵਧੀਆ ਰਿਹਾ ਨਾ ਬਾਈ?
ਪੂਰਾ ਬਾਈ, ਪੂਰਾ, ਪੂਰਾ। ਮੇਖ ਲਾਉਣ ਤੋਂ ਟੇਕ ਲਾਉਣ ਤੱਕ, ਮੈਂ ਕਹਿੰਦਾ ਚੁਕਾਉਣ ਤੇ ਰੋਟੀ ਲਾਉਣ ਤੱਕ ਪੂਰਾ ਸਿਰਾ।
ਪਰ ਤੁਹਾਨੂੰ ਸਾਰਾ ਦਿਨ ਖੜ੍ਹਾ ਰੱਖਿਆ ਸੀ ਇੱਥੇ।
ਬਾਈ ਨਹੀਂ ਨਹੀਂ, ਜੋ ਵੀ ਆ, ਤੁਹਾਡਾ ਜ਼ਿਲ੍ਹਾ ਜੇਤੂ ਆ।
ਜੇਤੂ।
ਸਫਲਾ ਹੋ ਗਿਆ।
ਠੀਕ ਆ ਬਾਈ, ਪੱਖੇ ਚਲਾ ਦੇ।
ਸਫਲਾ ਹੋ ਗਿਆ।